ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਬਰਸਾਤ ਦਾ ਮੌਸਮ ਹੈ, ਫਿਰ ਵੀ ਤੁਸੀਂ ਬੈਠੇ ਆ। ਮੈਂ ਸ਼ਾਰਟ 'ਚ ਹੀ ਗੱਲ ਦੱਸੂੰਗਾ, ਕਿਉਂਕਿ ਪ੍ਰਚਾਰਕ ਬੁਲਾਰੇ ਬਹੁਤ ਸੀਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਉਂ ਇਹ ਹਲਕਾ ਬਣਿਆ, ਵਿਧਾਨ ਸਭਾ ਹਲਕਾ ਤਰਨ ਤਾਰਨ, ਇੱਥੇ ਜਨਰਲ ਸੀਟ ਜਿਹੜੀ ਆ, ਜਨਰਲ ਬੰਦਾ ਇਲੈਕਸ਼ਨ ਲੜਦਾ ਰਿਹਾ ਹੈ ਤੇ ਅਜੇ ਤੱਕ ਇੱਥੇ ਜਨਰਲ ਹੀ ਐਮਐਲਏ ਬਣਦਾ ਰਿਹਾ ਹੈ। ਪਰ ਇੱਥੇ ਜਿਹੜੀ ਐਸਸੀ ਭਾਈਚਾਰੇ ਦੀ ਗਿਣਤੀ ਆ, ਟੋਟਲ ਵੋਟ 1,92,000 ਜੇ, ਜਿਹਦੇ ਵਿੱਚੋਂ 85,000 ਵੋਟ ਸ਼ਡਿਊਲ ਕਾਸਟਾਂ ਦੀ ਐਸਸੀਆਂ ਦੀ ਆ। 85,000 ਐਸਸੀਆਂ ਦੀ ਵੋਟ ਹੋਣ ਦੇ ਬਾਵਜੂਦ ਵੀ ਅੱਜ ਤੱਕ ਨਾ ਐਸਸੀ ਭਾਈਚਾਰੇ ਦੀ ਕੋਈ ਗਲੀ ਚੰਗੀ ਆ, ਨਾ ਕੋਈ ਨਾਲੀ ਚੰਗੀ ਆ, ਨਾ ਕੋਈ ਚੰਗੀ ਤਰ੍ਹਾਂ ਇਹਨਾਂ ਦੇ ਘਰ ਹੈਗੇ ਆ। ਘਰ ਸਾਰੇ ਜਿਹੜੇ ਆ ਉਹ ਚੋਂਦੇ ਆ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਾਰਨ ਉਹਦਾ ਇਹ ਆ ਕਿ ਜਿੰਨਾ ਤੱਕ ਤੁਹਾਡਾ ਪਰਿਵਾਰ ਦਾ ਕੋਈ ਬੰਦਾ ਤੁਹਾਨੂੰ ਰਿਪਰੈਜ਼ੈਂਟ ਨਹੀਂ ਕਰਦਾ, ਤੁਹਾਡੀ ਗੱਲ ਜਿਹੜੀ ਵਿਧਾਨ ਸਭਾ 'ਚ ਨਹੀਂ ਰੱਖਦਾ, ਤੁਹਾਡੇ ਬਾਰੇ ਜਾਣਕਾਰੀ ਨਹੀਂ ਦਿੰਦਾ ਕਿ ਸਾਡੇ ਲੋਕਾਂ ਨਾਲ ਆਹ ਧੱਕੇਸ਼ਾਹੀ ਹੁੰਦੀ ਆ, ਆਹ ਅਤਿਆਚਾਰ ਹੋ ਰਿਹਾ, ਵਿਤਕਰਾ ਹੋ ਰਿਹਾ ਆ, ਰਾਸ਼ਨ ਕਾਰਡ ਕੱਟ ਦਿੱਤੇ ਜਾਂਦੇ, ਪੈਨਸ਼ਨਾਂ ਕੱਟ ਦਿੱਤੀਆਂ ਜਾਂਦੀਆਂ, ਸਿਰਫ ਤੇ ਸਿਰਫ ਛੋਟੀ ਰਾਜਨੀਤੀ ਦੇ ਸਾਨੂੰ ਇਹ ਕਰਦੇ। ਜਦੋਂ ਤੁਹਾਡੇ ਘਰਾਂ 'ਚ ਆਉਣਾ, ਇਹਨਾਂ ਨੇ ਇੱਕੋ ਗੱਲ ਕਰਨੀ ਹੈ ਕਿ ਮੈਂ ਤੁਹਾਡੀਆਂ ਗਲੀਆਂ ਬਣਾ ਦਿਆਂਗਾ, ਮੈਂ ਤੁਹਾਡੀਆਂ ਨਾਲੀਆਂ ਬਣਾ ਦਿਆਂਗਾ, ਤੁਹਾਨੂੰ ਕਮਰੇ ਪਾ ਦਿਆਂਗੇ, ਤੁਹਾਨੂੰ ਫਲੱਸ਼ਾਂ ਬਣਾ ਦਿੰਦੇ ਆਂ। ਉਹ ਮੈਂ ਦੱਸਣਾ ਚਾਹੁੰਦਾ, ਇਹ ਤੇ ਸਰਕਾਰ ਦੀ ਡਿਊਟੀ ਹੈ, ਇਹ ਸਰਕਾਰ ਦੀ ਡਿਊਟੀ ਹੈਗੀ। ਜਦੋਂ ਅਸੀਂ ਇਲੈਕਸ਼ਨ ਜਿਤਾਈ, ਐਮਐਲਏ ਐਮਪੀ ਬਣਾਇਆ, ਤੇ ਉਹਦੀ ਡਿਊਟੀ ਆ ਸਾਨੂੰ ਸਾਫ਼ ਸੁਥਰਾ ਜਗ੍ਹਾ ਪ੍ਰੋਵਾਈਡ ਕਰਾਉਣੀ, ਸਾਨੂੰ ਸਾਫ਼ ਸੁਥਰਾ ਰਹਿਣ ਦੇ ਪ੍ਰਬੰਧ ਕਰਾ ਕੇ ਦੇਣੇ, ਸਾਡੀ ਗਲੀ ਨਾਲੀ ਸਾਫ਼ ਸੁਥਰਾ, ਸਾਨੂੰ ਪਾਣੀ ਮੁਹੱਈਆ ਕਰਾਉਣਾ। ਪਰ ਸਰਕਾਰ ਉੱਥੇ ਰਾਜਨੀਤੀ ਕਰਦੀ ਆ। ਇਸ ਕਰਕੇ ਜਿੰਨਾ ਤੱਕ ਜੇਕਰ ਤੁਸੀਂ ਆਪਣੇ ਬੱਚਿਆਂ ਦੇ ਫਿਊਚਰ ਤੇ ਕੰਮ ਕਰਨਾ ਚਾਹੁੰਦੇ ਹੋ ਤੇ ਸਾਨੂੰ ਸੰਗਠਿਤਾ ਕਰਨੀ ਪੈਣੀ, ਏਕਾ ਕਰਨਾ ਪੈਣਾ। ਭਾਈਚਾਰਾ ਏਕਾ ਕਰੇ ਤੇ ਉਹ ਦਿਨ ਦੂਰ ਨਹੀਂ ਜਿੱਦਣ 85,000 ਐਸਸੀ ਭਾਈਚਾਰੇ ਦਾ ਆਪਣਾ ਐਮਐਲਏ ਹੋਊਗਾ, ਛੋਟੇ ਗਰੀਬ ਕਿਸਾਨਾਂ ਦਾ ਐਮਐਲਏ ਹੋਊਗਾ ਤੇ ਛੋਟੇ ਜਿਹੜੇ ਆ ਵਪਾਰੀਆਂ ਦਾ ਐਮਐਲਏ ਹੋਊਗਾ ਤੇ ਆਪਣੇ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਹਾਡੇ ਅਧਿਕਾਰਾਂ ਦੀ ਗੱਲ ਕਰੂਗਾ ਕਿ ਸਾਨੂੰ ਆਹ ਪ੍ਰੋਬਲਮਾਂ ਜਿਹੜੀਆਂ ਕਈ ਸਾਲਾਂ ਤੋਂ ਆ ਰਹੀਆਂ ਤੇ ਉਹਨਾਂ ਪ੍ਰੋਬਲਮਾਂ ਨੂੰ ਹੱਲ ਕੀਤਾ ਜਾਵੇ। ਕਿਉਂਕਿ ਜੇ ਤੁਸੀਂ ਚਾਹੁੰਦੇ ਆ ਕਿ ਅਸੀਂ ਕਿਸੇ ਤੇ ਛੱਡ ਕੇ, ਕੋਈ ਸਾਨੂੰ ਅਧਿਕਾਰ ਕਿਉਂ ਦੇਗਾ, ਤੁਹਾਡੀ ਗੱਲ ਕੋਈ ਕਿਉਂ ਰੱਖੇਗਾ, ਜੇਕਰ ਤੁਹਾਡੀਆਂ ਮੁਸ਼ਕਲਾਂ ਬਾਰੇ ਕਿਸੇ ਨੂੰ ਪਤਾ ਨਹੀਂ? ਉਹ ਏਸੀ ਚੋਂ ਆਉਂਦਾ ਹੈ, ਏਸੀ ਚੋਂ ਨਿਕਲਦਾ ਹੈ ਤੇ ਏਸੀ 'ਚ ਬਹਿ ਕੇ ਚੱਲ ਜਾਂਦਾ।